ਤਾਂ ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਡੋਨਲਡ ਟਰੰਪ ਦੇ ਵੱਲੋਂ ਇੱਕ ਹੋਰ ਵੱਡਾ ਫੈਸਲਾ ਲਿਆ ਗਿਆ। ਜੀ ਹਾਂ, ਦੱਸ ਦਈਏ ਕਿ ਇੱਕ ਐਕਟ ਬਣਾਇਆ ਗਿਆ, ਲੇਕਿਨ ਰਿਲੇ ਐਕਟ ਜਿਸ ਦਾ ਨਾਮ ਹੈ, ਔਰ ਇਸ ਐਕਟ ਤੋਂ ਬਾਅਦ ਜਿੰਨੇ ਉੱਥੇ ਗੈਰ ਪ੍ਰਵਾਸੀ ਜਿਹੜੇ ਰਹਿ ਰਹੇ ਨੇ, ਤੁਹਾਨੂੰ ਦੱਸ ਦਈਏ ਕਿ ਇਲੀਗਲ ਤੌਰ ਦੇ ਉੱਪਰ, ਉਹਨਾਂ ਦੇ ਉੱਪਰ ਨਕੇਲ ਕੱਸਣ ਦੀ ਪੂਰੀ ਤਿਆਰੀ ਕਰ ਲਈ ਗਈ ਹੈ। ਜੀ ਹਾਂ, ਦੱਸ ਦਈਏ ਕਿ ਟਰੰਪ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਔਰ ਜਿਹੜੇ ਗੈਰ ਇਲੀਗਲ ਤੌਰ ਤੇ, ਗੈਰ ਕਾਨੂੰਨੀ ਤੌਰ ਤੇ ਜਿਹੜੇ ਉੱਥੇ ਪ੍ਰਵਾਸੀ ਰਹਿ ਰਹੇ ਨੇ, ਜੇ ਉੱਥੇ ਕੋਈ ਅਪਰਾਧ ਕਰਦੇ ਆ ਤਾਂ ਉਹਨਾਂ ਨੂੰ ਗੁਆਂਟਾਨਮੋ ਨਾਂ ਦੀ ਇੱਕ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਏਗਾ, ਜੋ ਕਿ ਇਹ ਜੇਲ੍ਹ ਕਿਊਬਾ ਦੇ ਵਿੱਚ ਆ। ਹਾਲਾਂਕਿ ਇਸ ਦੇ ਉੱਪਰ ਅਧਿਕਾਰ ਅਮਰੀਕਾ ਦਾ ਰਿਹਾ ਉੱਨੀ ਸੌ ਤਿੰਨ ਤੋਂ ਲੈ ਕੇ। ਤਾਂ ਦੱਸ ਦਈਏ ਕਿ ਓਬਾਮਾ ਨੇ, ਬਰਾਕ ਓਬਾਮਾ ਜਦੋਂ ਰਾਸ਼ਟਰਪਤੀ ਸੀ ਤਾਂ ਉਹਨਾਂ ਨੇ ਦੋ ਹਜ਼ਾਰ ਅੱਠ ਦੇ ਵਿੱਚ ਇਸ ਜੇਲ੍ਹ ਨੂੰ ਬੰਦ ਕਰਨ ਦੇ ਲਈ ਵੀ ਕਿਹਾ ਸੀ, ਕਿਉਂਕਿ ਇਹ ਜੇਲ੍ਹ ਦੁਨੀਆ ਦੀ ਸਭ ਤੋਂ ਬਦਨਾਮ ਜੇਲ੍ਹ ਆ ਔਰ ਇਸ ਦੇ ਵਿੱਚ ਮਨੁੱਖੀ ਤਸ਼ੱਦਦ ਦੇ ਜਿਹੜੇ ਕਿੱਸੇ ਨੇ ਉਹ ਆਮ ਸੁਣੇ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਹੈ ਅਮਰੀਕਾ ਦੇ ਵਿੱਚ, ਜਿੱਥੇ ਜਿਹੜੇ ਗੈਰ ਤੌਰ ਦੇ ਉੱਪਰ, ਗੈਰ ਕਾਨੂੰਨੀ ਤੌਰ ਦੇ ਉੱਪਰ ਜਿਹੜੇ ਲੀਗਲ ਮਾਈਗ੍ਰੈਂਟਸ ਉੱਥੇ ਰਹਿ ਰਹੇ ਨੇ, ਤਾਂ ਦੱਸ ਦਈਏ ਕਿ ਉਹਨਾਂ ਨੂੰ ਲੈ ਕੇ ਇੱਕ ਵੱਡਾ ਆਦੇਸ਼ ਜਾਰੀ ਕੀਤਾ ਗਿਆ ਹੈਗਾ। ਔਰ ਇਹ ਆਦੇਸ਼ ਕਿਉਂ ਜਾਰੀ ਕੀਤਾ ਗਿਆ? ਕਿਉਂਕਿ ਇੱਕ ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਤਿੰਨ ਦੇ ਵਿੱਚ ਅਮਰੀਕਾ ਦੀ ਜਿਹੜਾ ਇਸ ਦੇ ਉੱਪਰ ਮਲਕੀਅਤ ਸੀ ਗੁਆਂਟਾਨਮੋ ਨਾਂ ਦੀ ਜੇਲ੍ਹ ਦੇ ਉੱਪਰ, ਔਰ ਇਹ ਕਿਊਬਾ ਦੇ ਵਿੱਚ ਆ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜਾ ਬਾਈ ਸਾਲਾਂ ਨਰਸਿੰਗ ਵਿਦਿਆਰਥਣ ਨੂੰ ਗੋਲੀ ਮਾਰ ਕੇ ਮਾਰਤਾ ਸੀ। ਜੀ ਹਾਂ, ਦੱਸ ਦਈਏ ਕਿ ਨਰਸਿੰਗ ਵਿਦਿਆਰਥਣ ਨੂੰ ਗੋਲੀ ਮਾਰ ਕੇ ਮਾਰਿਆ ਸੀ, ਉਸ ਦੇ ਨਾਂ ਦੇ ਉੱਪਰ ਇਹ ਐਕਟ ਦਾ ਨਾਂ ਜਿਹੜਾ ਰੱਖਿਆ ਗਿਆ। ਤੇ ਅੱਜ ਜਦੋਂ ਇਸ ਕਾਨੂੰਨ ਬਣਾਉਂਦੇ ਵੇਲੇ ਜਦੋਂ ਟਰੰਪ ਨੇ ਸਾਈਨ ਕੀਤੇ ਇਸ ਐਕਟ ਦੇ ਉੱਪਰ, ਤਾਂ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਉਸ ਕੁੜੀ ਦੇ ਮਾਪੇ ਵੀ ਸਾਹਮਣੇ ਬੈਠੇ ਸੀ ਤੇ ਇਹ ਕਤਲ ਕੀਤਾ ਗਿਆ ਸੀ ਇਲੀਗਲ ਤੌਰ ਤੇ ਰਹਿ ਰਹੇ ਮਾਈਗ੍ਰੈਂਟਸ ਦੇ ਦੁਆਰਾ। ਜੀ ਹਾਂ, ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਕਤਲ ਕੀਤਾ ਗਿਆ ਤੇ ਡੋਨਲਡ ਟਰੰਪ ਨੇ ਕਿਹਾ ਕਿ ਅਸੀਂ ਸਿਰਫ ਇੰਨਾ ਹੀ ਕਰ ਸਕਦੇ ਹਾਂ, ਅਸੀਂ ਅਮਰੀਕਾ ਦੇ ਲੋਕਾਂ ਦੀ ਜਿਹੜੀ ਸੇਫਟੀ ਹੈ ਉਸ ਨੂੰ ਕਿਸੇ ਵੀ ਹੱਥ ਦੇ ਵਿੱਚ ਜਾਣ ਨਹੀਂ ਦਿਆਂਗੇ। ਕਿਸੇ ਵੀ ਅਸੀਂ ਕਿਸੇ ਹੋਰ ਪ੍ਰਵਾਸੀ ਦੇ ਕੋਲੋਂ ਜੇ ਕੋਈ ਅਜਿਹਾ ਕ੍ਰਾਈਮ ਕੀਤਾ ਜਾਂਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਨਾਲ ਹੀ ਟਰੰਪ ਨੇ ਇਹ ਵੀ ਗੱਲ ਕਹੀ ਹੈ ਕਿ ਤੀਹ ਹਜ਼ਾਰ ਦੇ ਕਰੀਬ ਜਿਹੜੇ ਬੈੱਡ ਨੇ ਉਹ ਅਸੀਂ ਗੁਆਂਟਾਨਮੋ ਨਾਂ ਦੀ ਜੇਲ੍ਹ ਦੇ ਵਿੱਚ ਲਾਤੇ ਨੇ ਔਰ ਇਸ ਜੇਲ੍ਹ ਦੇ ਵਿੱਚ ਜਿਹੜੇ ਅਸੀਂ ਇਹ ਬੈੱਡ ਲਗਾਏ ਗਏ ਨੇ, ਇਹ ਸਾਰੇ ਬੈੱਡ ਪ੍ਰਵਾਸੀਆਂ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਭਰੇ ਜਾਣਗੇ ਜਿਹੜੇ ਗੈਰ ਕਾਨੂੰਨੀ ਤੌਰ ਤੇ ਉੱਥੇ ਰਹਿ ਰਹੇ ਆ, ਇਲੀਗਲ ਤੌਰ ਤੇ ਉੱਥੇ ਰਹਿ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ, ਤੁਹਾਨੂੰ ਸਭ ਨੂੰ ਪਤਾ ਹੈ, ਗ੍ਰਿਫਤਾਰੀਆਂ ਜਦੋਂ ਹੋਈਆਂ ਚੱਕੇ ਗਏ, ਜਿੱਥੇ ਜਿੱਥੇ ਕੋਈ ਰਹਿ ਰਿਹਾ ਸੀ ਇਲੀਗਲ ਤੌਰ ਦੇ ਉੱਪਰ ਤਾਂ ਉਸ ਨੂੰ ਲਿਆ ਕੇ ਉਸ ਨੂੰ ਅਰੈਸਟ ਕਰਕੇ ਜਿਹੜਾ ਹੁਣ ਕਿਹਾ ਜਾ ਰਿਹਾ ਕਿ ਡੋਨਲਡ ਟਰੰਪ ਨੇ ਜਿਹੜੇ ਇਹ ਸਾਈਨ ਕੀਤੇ ਨੇ ਗੁਆਂਟਾਨਮੋ ਨਾਂ ਦੀ ਜੇਲ੍ਹ ਦੇ ਵਿੱਚ ਭੇਜਣ ਦੇ, ਜੇਲ੍ਹ ਬਹੁਤ ਜ਼ਿਆਦਾ ਬਦਨਾਮ ਹੈ। ਜੇਲ੍ਹ ਦੁਨੀਆ ਦੀ ਜੇ ਕਿਹਾ ਜਾਵੇ ਸਭ ਤੋਂ ਸਖਤ ਜੇਲ੍ਹ ਹੈ, ਕਿਉਂਕਿ ਇਸ ਦੇ ਵਿੱਚ ਮਨੁੱਖੀ ਤਸ਼ੱਦਦ ਬਹੁਤ ਜ਼ਿਆਦਾ ਹੁੰਦਾ ਰਿਹਾ ਪਿਛਲੇ ਸਮਿਆਂ ਦੇ ਵਿੱਚ ਵੀ। ਤਾਂ ਬਰਾਕ ਓਬਾਮਾ ਨੇ ਵੀ ਕਿਹਾ ਸੀ ਦੋ ਹਜ਼ਾਰ ਅੱਠ ਦੇ ਵਿੱਚ ਕਿ ਇਸ ਜੇਲ੍ਹ ਨੂੰ ਬੰਦ ਕੀਤਾ ਜਾਵੇ, ਕਿਉਂਕਿ ਇਹ ਮਨੁੱਖਤਾ ਦੇ ਲਈ ਜਿਹੜਾ ਉਹ ਸ਼ਰਮਸਾਰ ਕਰ ਦੇਣ ਵਾਲੀ ਗੱਲ ਹੈ ਤੇ ਅਜਿਹੀ ਗੱਲ ਕਹਿ ਕੇ ਉਹਨਾਂ ਨੇ ਬੰਦ ਕਰਨ ਨੂੰ ਕਿਹਾ ਸੀ ਗੁਆਂਟਾਨਮੋ ਨਾਂ ਦੀ ਜੇਲ੍ਹ ਨੂੰ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿੰਨੇ ਜਿਹੜਾ ਉੱਥੇ ਕਿਹਾ ਜਾਂਦਾ ਹੈ ਕਿ ਸਭ ਤੋਂ ਜ਼ਿਆਦਾ ਅਮਰੀਕਾ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਇਲੀਗਲ ਤੌਰ ਤੇ ਮਾਈਗ੍ਰੈਂਟਸ ਅਮਰੀਕਾ ਦੇ ਵਿੱਚ ਵਸੇ ਹੋਇਆ। ਤਕਰੀਬਨ ਤਕਰੀਬਨ ਸਾਢੇ ਤਿੰਨ ਕਰੋੜ ਦੇ ਕਰੀਬ ਗੈਰ ਕਾਨੂੰਨੀ ਤੌਰ ਤੇ ਜਿਹੜੇ ਪ੍ਰਵਾਸੀ ਨੇ ਉਹ ਅਮਰੀਕਾ ਦੇ ਵਿੱਚ ਰਹਿ ਰਹੇ ਆ। ਇਹਨਾਂ ਕਰਕੇ ਜਿਹੜਾ ਡੋਨਲਡ ਟਰੰਪ ਨੇ ਸਖਤ ਫੈਸਲਾ ਲਿਆ। ਔਰ ਡੋਨਲਡ ਟਰੰਪ ਲਗਾਤਾਰ ਆਪਣੇ ਇਸ ਫੈਸਲਿਆਂ ਨੂੰ ਲੈ ਕੇ ਦੁਨੀਆ ਦੇ ਉੱਪਰ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਇਹ ਐਕਟ ਲਿਆਂਦਾ, ਦੂਜੇ ਟੈਨਿਓਰ ਦੇ ਵਿੱਚ, ਡੋਨਲਡ ਟਰੰਪ ਦਾ ਦੂਜੇ ਟੈਨਿਓਰ ਦੇ ਵਿੱਚ ਇਹ ਪਹਿਲਾ ਐਕਟ ਹੈ, ਪਹਿਲਾ ਐਕਟ ਹੈ ਜਿਸ ਨੂੰ ਹੁਣ ਕਾਨੂੰਨ ਬਣਾ ਦਿੱਤਾ ਗਿਆ ਹੈ। ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਪ੍ਰਵਾਸੀਆਂ ਨੂੰ ਚੱਕ ਕੇ ਹੁਣ ਜਿਹੜਾ ਇਹਨਾਂ ਜੇਲ੍ਹਾਂ 'ਚ ਪਾਇਆ ਜਾਏਗਾ। ਗੁਆਂਟਾਨਮੋ ਨਾਂ ਦੀ ਜੇਲ੍ਹ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਜਦੋਂ ਕੋਲੰਬੀਆ ਦੇ ਵਿੱਚ ਵਾਪਸ ਭੇਜੇ ਉੱਥੋਂ ਦੇ ਹੀ ਲੋਕ ਜੋ ਕਿ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਰਹਿ ਰਹੇ ਸੀ। ਟਰੰਪ ਨੇ ਨਾਲ ਦੀ ਨਾਲ ਇੱਕ ਜਹਾਜ਼ ਭਰ ਕੇ ਜਿਹੜਾ ਇਲੀਗਲ ਤੌਰ ਤੇ ਰਹਿ ਰਹੇ ਮਾਈਗ੍ਰੈਂਟਸ ਦਾ, ਜਿਹੜੇ ਕੋਲੰਬੀਆ ਦੇ ਰਹਿਣ ਵਾਲੇ ਸੀ, ਉਹਨਾਂ ਨੂੰ ਵਾਪਸ ਭੇਜਿਆ, ਪਰ ਕੋਲੰਬੀਆ ਦੇਸ਼ ਨੇ ਇਹਨਾਂ ਆਪਣੇ ਨਾਗਰਿਕਾਂ ਨੂੰ ਹੀ ਸਵੀਕਾਰ ਕਰਨ ਤੋਂ ਨਾ ਕਰਤੀ ਸੀ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਹੁਣ ਇਹਨਾਂ ਨੂੰ ਨਹੀਂ ਰੱਖਣਾ ਤੇ ਵਾਪਸ ਮੋੜਤਾ ਸੀ ਜਹਾਜ਼ ਅਮਰੀਕਾ ਦਾ। ਪਰ ਤੁਹਾਨੂੰ ਦੱਸ ਦਈਏ ਕਿ ਨਾਲ ਦੀ ਨਾਲ ਟਰੰਪ ਦਾ ਅਸਰ ਹੋਇਆ, ਟਰੰਪ ਨੇ ਇੱਕ ਵੱਡਾ ਫੈਸਲਾ ਲਿਆ। ਟਰੰਪ ਨੇ ਨਾਲ ਦੀ ਨਾਲ ਕੋਲੰਬੀਆ ਨੂੰ ਦਿੱਤੀਆਂ ਜਾਣ ਵਾਲੀਆਂ ਸਾਰੀਆਂ ਸਹੂਲਤਾਂ ਦੇ ਉੱਪਰ ਬੈਨ ਵੀ ਲਾਤਾ ਸੀ, ਦੋ ਦਿਨ ਪਹਿਲਾਂ ਦੀ ਇਹ ਖਬਰ ਹੈ, ਤੇ ਟੈਕਸ ਵਧਾਤਾ ਸੀ ਕੋਲੰਬੀਆ ਦੇ ਉੱਪਰ। ਤਾਂ ਦੱਸ ਦਈਏ ਕਿ ਨਾਲ ਦੀ ਨਾਲ ਕੋਲੰਬੀਆ ਨੇ ਇਹ ਗੱਲ ਮੰਨੀ ਤੇ ਉਸਨੇ ਵਾਪਸ ਜਿਹੜਾ ਲੈਣ ਦਾ ਫੈਸਲਾ ਕੀਤਾ ਕਿ ਭਾਈ ਠੀਕ ਹੈ, ਚਲੋ ਜਿਹੜੇ ਸਾਡੇ ਦੇਸ਼ ਤੋਂ ਗਏ ਨੇ ਗੈਰ ਕਾਨੂੰਨੀ ਤੌਰ ਦੇ ਉੱਪਰ ਅਮਰੀਕਾ 'ਚ, ਸਾਨੂੰ ਜੇ ਅਸੀਂ ਵਾਪਸ ਭੇਜਣੇ ਆ ਤਾਂ ਸਾਨੂੰ ਭੇਜ ਦਿਓ, ਅਸੀਂ ਸਵੀਕਾਰ ਕਰ ਲੈਣੇ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਵੀ ਕਿਹਾ ਸੀ ਕਿ ਅਠਾਰਾਂ ਹਜ਼ਾਰ ਭਾਰਤੀਆਂ ਦਾ ਜਿਹੜਾ ਨਾਂ ਲਿਸਟ 'ਚ ਉਹਨਾਂ ਨੂੰ ਅਸੀਂ ਵਾਪਸ ਆਪਣੇ ਦੇਸ਼ ਰੱਖਣ ਦੇ ਲਈ ਤਿਆਰ ਹਾਂ। ਤਾਂ ਦੱਸ ਦਈਏ ਕਿ ਹੁਣ ਸਭ ਤੋਂ ਖਤਰਨਾਕ ਜੇਲ੍ਹ ਹੈ ਗੁਆਂਟਾਨਮੋ ਦੀ। ਇਹ ਜੇਲ੍ਹ ਦੇ ਕਿੱਸੇ ਜਿਹੜੇ ਆ ਜੇ ਤੁਸੀਂ ਸੁਣੋਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ। ਹੁਣ ਡੋਨਲਡ ਟਰੰਪ ਨੇ ਇਹ ਫੈਸਲਾ ਕੀਤਾ। ਇਹ ਫੈਸਲਾ ਕਿਉਂ ਕੀਤਾ ਗਿਆ? ਕਿਉਂਕਿ ਥੋੜੇ ਸਾਲ ਪਹਿਲਾਂ, ਦੋ ਤਿੰਨ ਸਾਲ ਪਹਿਲਾਂ ਇੱਕ ਕੁੜੀ ਨੂੰ ਮਾਰਤਾ ਗਿਆ ਸੀ। ਜੀ ਹਾਂ, ਦੱਸ ਦਈਏ ਕਿ ਅਮਰੀਕਨ ਕੁੜੀ ਨੂੰ ਮਾਰਿਆ ਗਿਆ ਸੀ ਇੱਕ ਗੈਰ ਪ੍ਰਵਾਸੀ ਦੇ ਵੱਲੋਂ ਜੋ ਕਿ ਗੈਰ ਕਾਨੂੰਨੀ ਤੌਰ ਤੇ ਉੱਥੇ ਰਹਿ ਰਿਹਾ ਸੀ, ਤੇ ਉਸ ਤੋਂ ਬਾਅਦ ਇਹ ਮੁੱਦਾ ਬਹੁਤ ਛਾਇਆ ਹੋਇਆ ਸੀ। ਅੱਜ ਜਦੋਂ ਇਸ ਕੁੜੀ ਦੇ ਬਾਰੇ ਬੋਲੇ ਟਰੰਪ ਤਾਂ ਉਸ ਸਮੇਂ ਇਸ ਕੁੜੀ ਦੇ ਜਿਹੜੇ ਮਾਪਿਓ ਸੀ ਉਹ ਵੀ ਸਾਹਮਣੇ ਬੈਠੇ ਸੀ। ਉਹਨਾਂ ਨੂੰ ਡੋਨਲਡ ਟਰੰਪ ਨੇ ਕਿਹਾ ਕਿ ਮੈਂ ਤੁਹਾਡੀ ਬੇਟੀ ਦੇ ਇਨਸਾਫ ਦੇ ਲਈ ਇੰਨਾ ਹੀ ਕਰ ਸਕਦਾ, ਤੇ ਨਾਲ ਹੀ ਨਾਲ ਡੋਨਲਡ ਟਰੰਪ ਨੇ ਇਹ ਵੀ ਗੱਲ ਕਹੀ ਕਿ ਅਸੀਂ ਤੀਹ ਹਜ਼ਾਰ ਦੇ ਕਰੀਬ ਬੈੱਡ ਜਿਹੜੇ ਆ ਉਹ ਤਿਆਰ ਕਰ ਲਏ ਨੇ ਗੁਆਂਟਾਨਮੋ ਦੀ ਜੇਲ੍ਹ ਦੇ ਵਿੱਚ। ਤਾਂ ਹੁਣ ਤੁਸੀਂ ਦੇਖੋ ਕਿ ਕਿਸ ਹਿਸਾਬ ਦੇ ਨਾਲ ਨਕੇਲ ਕਸੀ ਜਾਏਗੀ। ਡੋਨਲਡ ਟਰੰਪ ਦੇ ਇੰਨੇ ਸਖਤ ਫੈਸਲੇ ਆ ਰਹੇ ਨੇ, ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਮਾਈਗ੍ਰੈਂਟਸ ਦਾ ਤਾਂ ਜਿਉਣਾ ਦੁੱਭਰ ਹੋਇਆ ਪਿਆ ਹੈਗਾ। ਤਾਂ ਹੁਣ ਤੁਸੀਂ ਦੇਖੋ ਕਿ ਪਿਛਲੇ ਦਿਨਾਂ ਦੇ ਵਿੱਚ ਹਿਰਾਸਤ ਦੇ ਵਿੱਚ ਵੀ ਲਏ ਗਏ, ਡਿਟੇਨ ਵੀ ਕੀਤੇ ਗਏ, ਔਰ ਹੁਣ ਜਿਹੜਾ ਗੁਆਂਟਾਨਮੋ ਦੀ ਜੇਲ੍ਹ ਦੇ ਵਿੱਚ ਭੇਜਣ ਦੀ ਤਿਆਰੀ ਟਰੰਪ ਨੇ ਕਰ ਲਈ ਹੈ। ਤਾਂ ਬਹੁਤ ਵੱਡਾ ਫੈਸਲਾ, ਕਿਉਂਕਿ ਵੱਡੇ ਪੱਧਰ ਦੇ ਉੱਪਰ ਉੱਥੇ ਅਮਰੀਕਾ ਕਿਉਂ ਕਿਹਾ ਜਾਂਦਾ? ਕਿਉਂਕਿ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਪ੍ਰਵਾਸੀ ਨੇ ਉਹ ਅਮਰੀਕਾ ਦੇ ਵਿੱਚ ਨੇ। ਵਰਲਡ ਵਾਈਡ ਜੇ ਦੇਖੀਏ ਕਿਸੇ ਦੇਸ਼ ਦੇ ਵਿੱਚ ਇੰਨੇ ਪ੍ਰਵਾਸੀ ਨਹੀਂ ਰਹੇ ਜਿੰਨੇ ਪ੍ਰਵਾਸੀ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਸਾਢੇ ਤਿੰਨ ਕਰੋੜ ਦੇ ਕਰੀਬ ਜਿਹੜਾ ਪ੍ਰਵਾਸੀ ਉੱਥੇ ਅਮਰੀਕਾ ਦੇ ਵਿੱਚ ਰਹਿ ਰਿਹਾ। ਤਾਂ ਦੱਸ ਦਈਏ ਕਿ ਹੁਣ ਜਿਹੜਾ ਇਹਨਾਂ ਦੇ ਉੱਪਰ ਨਕੇਲ ਕੱਸਣ ਦੇ ਲਈ ਡੋਨਲਡ ਟਰੰਪ ਨੇ ਲੇਕਿਨ ਰਿਲੇ ਐਕਟ ਜਿਹੜਾ ਲਿਆਂਦਾ ਹੈਗਾ। ਤਾਂ ਦੱਸ ਦਈਏ ਕਿ ਲੇਕਿਨ ਰਿਲੇ ਐਕਟ ਜਿਹੜਾ ਲਿਆਂਦਾ ਹੈਗਾ, ਇਸ ਐਕਟ ਦੇ ਤਹਿਤ ਜਿਹੜਾ ਅੱਜ ਜਦੋਂ ਸਾਈਨ ਕੀਤੇ ਤਾਂ ਇਸ ਐਕਟ ਦੇ ਤਹਿਤ ਸਾਰੇ ਪ੍ਰਵਾਸੀ ਜੋ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣ ਦੀ ਤਿਆਰੀ ਆਰੰਭ ਦਿੱਤੀ ਆ ਡੋਨਲਡ ਟਰੰਪ ਨੇ। ਜੀ ਹਾਂ, ਦੱਸ ਦਈਏ ਕਿ ਗੁਆਂਟਾਨਮੋ ਦੀ ਜੇਲ੍ਹ ਜਿਹੜੀ ਕਿਊਬਾ ਦੇ ਵਿੱਚ ਹੈ ਵੈਸੇ ਤਾਂ, ਪਰ ਉਹਦੇ ਉੱਪਰ ਅਧਿਕਾਰ ਅਮਰੀਕਾ ਉੱਨੀ ਸੌ ਤਿੰਨ ਦਾ ਜਿਹੜਾ ਜਮਾਉਂਦਾ ਰਿਹਾ। ਹਾਲਾਂਕਿ ਕਿਊਬਾ ਇਸ ਨੂੰ ਜਿਹੜਾ ਨਹੀਂ